ਦੀਨਾਨਗਰ ਵੱਡੀ ਮਾਤਰਾ ਵਿੱਚ ਜੰਗਲਾਤ ਵਿਭਾਗ ਦੇ ਵੱਢੇ ਦਰਖਤ। ਵਿਭਾਗ ਦੇ ਗਾਰਡ ਦਾ ਕਹਿਣਾ ਹੈ ਕਿ ਮੇਰੇ ਕੋਲ ਮੰਤਰੀ ਤੋਂ ਜ਼ਿਆਦਾ ਕੰਮ ਹੈ। ਦੀਨਾਨਗਰ ਦੇ ਹਲਕੇ ਅਧੀਨ ਆਉਂਦੇ ਪਿੰਡ ਧਰਮਈ ਤੋਂ ਜੰਗਲਾਤ ਵਿਭਾਗ ਦੇ ਦਰਖਤ ਕੱਟਣ ਦੇ ਆਰੋਪ ਦਾ ਮਾਮਲਾ ਸਾਹਮਣੇ ਆਉਂਦਾ ਹੈ। ਮਿਲੀ ਜਾਣਕਾਰੀ ਅਨੁਸਾਰ ਉਕਤ ਦਰਖਤ ਪਿੰਡ ਤੋਂ ਕੁਝ ਕਿਲੋਮੀਟਰ ਦੂਰੀ ਤੇ ਆੜੇ ਤੇ ਪਏ ਨਜ਼ਰ ਆਉਂਦੇ ਹਨ। ਜਦੋਂ ਮੀਡੀਆ ਵੱਲੋਂ ਕਵਰੇਜ ਦੌਰਾਨ ਉਕਤ ਦਰਖਤ ਕੱਟਣ ਵਾਲੇ ਪਿੰਡ ਧਰਮਈ ਦੇ ਵਿਅਕਤੀ ਪ੍ਰੇਮ ਚੰਦ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਖੁਦ ਮੰਨਿਆ ਕਿ ਉਸਨੇ ਦਰਖਤ ਲੈ ਕੇ ਆਂਦੇ ਹਨ ਅਤੇ ਉਹ ਆੜੇ ਉੱਪਰ ਕਟਾਈ ਵਾਸਤੇ ਲੈ ਕੇ ਆਇਆ ਹੈ। ਉਸਨੇ ਦੱਸਿਆ ਕਿ ਉਸ ਵੱਲੋਂ ਇਹ ਦਰਖਤ ਲੰਗਰ ਲਗਾਉਣ ਦੇ ਲਈ ਕੱਟੇ ਗਏ ਹਨ। ਉਸ ਵੱਲੋਂ ਇਹ ਪਹਿਲੀ ਵਾਰ ਲੰਗਰ ਦੇ ਲਈ ਵਰਤੇ ਜਾ ਰਹੇ ਹਨ। ਉਸ ਨੂੰ ਇਸ ਸੰਬੰਧੀ ਕੋਈ ਜਾਣਕਾਰੀ ਨਹੀਂ ਸੀ ਕਿ ਜਦੋਂ ਇਸ ਸੰਬੰਧੀ ਸੰਬੰਧਿਤ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਦੋ ਦਿਨ ਤੱਕ ਇਸ ਵਿਭਾਗ ਦੇ ਰੇਂਜ ਅਫਸਰ ਅਤੇ ਜੰਗਲਾਤ ਵਿਭਾਗ ਦੇ ਗਾਰਡ ਹਰਪਾਲ ਸਿੰਘ ਕਿਸੇ ਵੱਲੋਂ ਫੋਨ ਚੁੱਕ ਕੇ ਨਾ ਚੁੱਕ ਕੇ ਜਾਣਕਾਰੀ ਨਹੀਂ ਦਿੱਤੀ ਗਈ। ਜਦੋਂ ਪੁਲਿਸ ਵੱਲੋਂ ਇਸ ਆਦਮੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤਾਂ ਜੰਗਲਾਤ ਵਿਭਾਗ ਦੇ ਗਾਰਡ ਹਰਪਾਲ ਸਿੰਘ ਨੂੰ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਮੇਰੇ ਕੋਲ ਜੰਗਲਾਤ ਵਿਭਾਗ ਦੇ ਮੰਤਰੀ ਤੋਂ ਵੀ ਜ਼ਿਆਦਾ ਕੰਮ ਹੈ, ਇਸ ਕਰਕੇ ਮੈਂ ਨਹੀਂ ਮਿਲ ਸਕਿਆ।
ਹਾਂਜੀ ਵੀਰੇ, ਕੀ ਨਾਮ ਹੈ?
ਪ੍ਰੇਮ ਚੰਦ।
ਭਾਜੀ, ਬੂਟੇ ਵੱਡੇ ਆ, ਕਿਉਂ ਵੱਢੇ ਗਏ ਹੋ?
ਬੂਟੇ ਡਿੱਗੇ ਦੇ ਸੀ, ਮੈਂ ਲੰਘਣ ਡਿਆ ਤੇ ਹਰ ਸਾਲ ਅਸੀਂ ਲੰਗਰ ਲਾਉਂਦੇ ਹਾਂ ਹੋਲੀ ਦਾ।
ਹੂੰ।
ਉਹ ਇਕੱਠੇ ਕੀਤੇ ਵੱਡੇ ਦੋ ਬੂਟੇ।
ਹੂੰ।
ਹਾਂਜੀ, ਥੱਲੇ ਡਿੱਗੇ ਜੀ।
ਕਿੱਥੋਂ ਵੱਢੇ ਆ?
ਨਹਿਰ।
ਨਹੀਂ, ਤੁਹਾਨੂੰ ਪਤਾ ਨਾ ਉਸ ਅ, ਜੰਗਲਾਤ ਦੇ ਬੂਟੇ ਸੀ?
ਹੈ ਤਾਂ ਪਤਾ ਜੰਗਲਾਤ ਦੇ, ਮੈਨੂੰ ਕੀ ਪਤਾ ਇਸ ਗੱਲ ਦਾ ਵੀ ਇੱਥੇ ਕੋਈ ਕਾਰਵਾਈ ਹੁੰਦੀ ਆ।
ਹੂੰ।
ਮੈਂ ਅਨਪੜ੍ਹ ਬੰਦਾ ਤੇ ਹਰ ਸਾਲ ਹੋਲੀਆਂ ਲੰਗਰ ਲਾਈਦਾ, ਸੇਵਾ ਕਰੀਦੀ ਹੈ।
ਤੇ ਉਹ ਜਿਹੜੇ ਬੂਟੇ ਵੱਢੇ ਆ, ਉਹ ਫਿਰ ਕਿੱਥੇ, ਉਸ ਤੋਂ ਬਾਅਦ ਕਿੱਥੇ ਲੈ ਗਏ ਉਹਨੂੰ?
ਆ ਤੇ।
ਚਰਾਉਣ ਵਾਸਤੇ?
ਹਾਂਜੀ।
ਤੇ ਇਹਦੇ ਪਿੱਛੇ ਕਿਸੇ ਨੇ ਤੁਹਾਨੂੰ ਵੱਢਣ ਨੂੰ ਕਿਹਾ ਸੀ ਕਿ?
ਕਿਸੇ ਦਾ ਕੋਈ ਰੋਲ ਹੀ ਨਹੀਂ ਵਿੱਚ ਇਹਦੇ 'ਚ।
ਪਹਿਲਾਂ ਵੀ ਬੂਟੇ ਵੱਢੇ ਕਦੀ ਉੱਥੋਂ?
ਨਹੀਂ।
ਹੋਰ ਵੀ ਲੋਕ ਵੱਢਦੇ ਰਹੇ ਉੱਥੋਂ ਜਾਂ?
ਹੋਰ ਕੀ ਪਤਾ ਹੁਣ ਕਿਸੇ ਦਾ ਕੀ ਪਤਾ ਉਹਨੂੰ, ਮੈਂ ਥੋੜ੍ਹਾ ਕੋਈ ਰਾਤ ਦਾ ਕੋਈ ਚੌਂਕੀ ਥੋੜ੍ਹਾ ਲੈਦਾ ਵੀ ਮਤਲਬ ਕੋਈ ਵੱਢਣ ਡਿਆ ਕਿ ਨਹੀਂ ਵੱਢਣ ਡਿਆ।
ਤੇ ਤੁਸੀਂ ਕਿਸ ਤਰ੍ਹਾਂ ਵੱਢੇ?
ਵੱਡੇ ਨੇ, ਥੱਲੇ ਡਿੱਗੇ ਪਏ ਆ, ਵੱਡੇ ਨਹੀਂ।
ਅੱਛਾ।
ਹਾਂਜੀ।
ਥੱਲੋਂ ਡਿੱਗੇ ਤੇ ਉਹ ਚੁੱਕ ਕੇ ਤੁਸੀਂ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਤੇ ਕਾਹਦੇ ਲਈ ਲੈ ਕੇ ਆਏ?
ਲੰਗਰ ਲਈ।
ਲੰਗਰ ਲਈ।
ਹਰ ਸਾਲ ਲੱਗਦਾ ਹੋਲੀਆਂ ਲੰਗਰ।
ਇਹ ਇੱਥੇ ਪਹਿਲੇ ਵੀ ਕਈ ਵਾਰੀ ਬੂਟੇ ਵਢਾਉਂਦੇ ਰਹੇ ਜਿੱਥੋਂ ਤੁਸੀਂ ਅ, ਕਹਿੰਦੇ ਚੁੱਕਿਆ ਮੈਂ ਟੁੱਟੇ ਦਾ ਬੂਟਾ ਚੁੱਕਿਆ।
ਉਹਦਾ ਨਹੀਂ ਪਤਾ ਕੋਈ ਮੈਨੂੰ, ਉਹਦੇ ਕੋਈ ਜਾਣਕਾਰੀ ਨਹੀਂ।
ਹੂੰ।
ਤੁਸੀਂ ਕਿੱਥੇ ਰਹਿਣ ਵਾਲੇ ਹੋ?
ਧਰਮਾਈ ਪਿੰਡ ਦੇ।
ਤੇ ਬੂਟੇ ਕਿੱਥੇ ਸੁੱਟੇ ਤੁਸੀਂ ਇਸ ਟਾਈਮ?
ਆਰੇ ਦੇ ਨੇ।
ਠੀਕ।
ਇਹ ਜਿਹੜੇ ਰੁੱਖ ਵੱਢੇ, ਕਿੱਥੋਂ ਵੱਢੇ ਤੇ ਕੀ ਕਾਰਵਾਈ ਕੀਤੀ ਗਈ ਹੈ?
ਇਹ ਰੁੱਖ ਸਰ ਨਾਨੋ ਨੰਗਲ ਬੀਟ ਸਾਡੀ, ਉਹਦੇ ਵਿੱਚ ਯੂਬੀਡੀਸੀ ਆਰਡੀ ਤਗਿਆਲ ਪੁਲ ਤੋਂ ਸੌ ਦੇ ਵਿੱਚ ਜਿਹੜੇ ਨੇ ਖੱਬੇ ਪਾਸਿਓਂ ਵੱਢੇ ਗਏ ਸੀ।
ਹੂੰ।
ਇਹ ਪਿੰਡ ਧਮਰਈ ਦੇ ਦੋਸ਼ੀ ਹਨ, ਜਿਨ੍ਹਾਂ ਨੇ ਕੋਈ ਪਿੰਡ ਲੰਗਰ ਲਾਉਂਦੇ ਉਹਦੇ ਲਈ ਵੱਢੇ ਇਹਨਾਂ।
ਅੱਛਾ, ਕੀ ਕਾਰਵਾਈ ਕੀਤੀ ਗਈ?
ਇਸ ਲਈ ਸਰ ਜੋ ਰੂਲਾਂ ਅਨੁਸਾਰ ਬਣਦੀ ਕਾਰਵਾਈ, ਡੈਮੇਜ ਰਿਪੋਰਟ ਇਹਨਾਂ ਦੀ ਚਾਕ ਕੀਤੀ ਗਈ ਹੈ ਤੇ ਜਿਹੜੀ ਰਿਪੋਰਟ ਹੈ ਉੱਚ ਅਧਿਕਾਰੀਆਂ ਕੋਲ ਭੇਜੀ ਗਈ ਹੈ।
ਹੂੰ।
ਅਗਲੀ ਕਾਰਵਾਈ ਉਹਨਾਂ ਨੇ ਕੀਤੀ ਅੱਗੇ।
ਮਾਮਲਾ ਦਰਜ ਕਰਤਾ ਉਹਨਾਂ ਦੇ?
ਮਾਮਲਾ ਦਰਜ ਕਰ ਦਿੱਤਾ ਗਿਆ ਜੀ।
ਤੇ ਕੀ ਕਾਰਨ ਹੈ ਤਿੰਨ ਦਿਨ ਤੁਸੀਂ ਫੋਨ ਨਹੀਂ ਚੁੱਕਿਆ? ਉਹਦਾ ਕੀ ਕਾਰਨ ਹੈ? ਐਡੀ ਖਾਸ ਗੱਲ ਹੋ ਗਈ ਵੀ ਗਾਰਡ ਸਾਹਿਬ ਨਹੀਂ ਬਿਜੀ ਵੀ ਤਿੰਨ ਦਿਨ ਫੋਨ, ਤੁਹਾਡਾ ਡੀਐਫਓ ਫੋਨ ਚੁੱਕਦਾ, ਰੇਂਜਰ ਫੋਨ ਚੁੱਕਦਾ, ਤੁਹਾਡਾ ਮੰਤਰੀ ਫੋਨ ਚੁੱਕ ਲੈਂਦਾ ਤੇ ਗਾਰਡ ਸਾਹਿਬ ਹੀ ਨਹੀਂ ਬਿਜੀ ਵੀ ਫੋਨ ਚੁੱਕਦੇ।
ਮੈਂ ਸਰ ਮੇਰੇ ਕੋਲ ਬੀਟਾਂ ਤਿੰਨ ਹੈਗੀਆਂ ਇੱਧਰ।
ਮਤਲਬ ਮੰਤਰੀ ਦਾ ਜ਼ਿਆਦਾ ਕੰਮ ਤੁਹਾਡੇ ਕੋਲ, ਮੰਤਰੀ ਦਾ ਜ਼ਿਆਦਾ ਕੰਮ ਤੁਹਾਡੇ ਕੋਲ।
ਹਾਂਜੀ, ਜ਼ਿਆਦਾ ਹੀ ਸਹੀ। ਹਾਂਜੀ।
ਠੀਕ ਆ ਜੀ। ਆਹੀ ਬਣਾ ਗਾਰਡ।